ਅਸੀਂ ਗੱਲ ਕਰਾਂਗੇ ਜੀ ਪੁਰਾਣੇ ਸਮਿਆਂ ਦੀ, ਜਦੋਂ ਕਿ ਘਰਾਂ ਨੂੰ ਚਾਰ ਦੀਵਾਰੀ ਨਹੀਂ ਹੁੰਦੀ ਸੀ, ਦਰਵਾਜ਼ੇ ਤੇ ਬਹੁਤ ਦੂਰ ਦੀ ਗੱਲ ਹੈ। ਉਦੋਂ ਚਾਰ ਦੀਵਾਰੀ ਨਹੀਂ ਹੁੰਦੀ ਸੀ, ਸਿਰਫ ਸਿੱਧੇ ਜਿਹੇ ਕਮਰੇ ਹੁੰਦੇ ਸੀਗੇ ਅਤੇ ਚੌਂਕਾ ਵੀ ਬਾਹਰ ਹੁੰਦਾ ਸੀ, ਮਾਲ ਡੰਗਰ ਵੀ ਸਾਰਾ ਬਾਹਰ ਬੈਠਾ ਬੰਨ੍ਹਿਆ ਹੁੰਦਾ ਸੀਗਾ। ਅਤੇ ਤੁਸੀਂ ਦੇਖ ਲਓ ਕਿ ਉਦੋਂ ਵਿਸ਼ਵਾਸ ਕਿੰਨਾ ਸੀ। ਅਤੇ ਜਦੋਂ ਜਦੋਂ ਲੋਕਾਂ ਦਾ ਵਿਸ਼ਵਾਸ ਜਿਹੜਾ ਘੱਟਦਾ ਗਿਆ, ਚਾਰ ਦੀਵਾਰੀ ਹੁੰਦੀ ਗਈ, ਜਦੋਂ ਬਿਲਕੁਲ ਹੀ ਵਿਸ਼ਵਾਸ ਅੰਦਰੋਂ ਮੁੱਕ ਗਿਆ, ਫਿਰ ਘਰਾਂ ਨੂੰ ਦਰਵਾਜ਼ੇ ਵੀ ਲੱਗ ਗਏ। ਫਿਰ ਜਦੋਂ ਬਿਲਕੁਲ ਹੀ ਵਿਸ਼ਵਾਸ ਨਾਮ ਦੀ ਚੀਜ਼ ਹੀ ਮਿਟ ਗਈ, ਕੋਈ ਭਰੋਸਾ ਕਿਸੇ 'ਤੇ ਕੁਛ ਕਰ ਨਹੀਂ ਸਕਦੇ ਆਪਾਂ, ਅਤੇ ਫਿਰ ਸੀ ਸੀ ਟੀ ਵੀ ਕੈਮਰੇ ਆ ਗਏ। ਘਰਾਂ ਨੂੰ ਸਾਰਾ ਗਰਿੱਲਾਂ ਦੇ ਨਾਲ ਕਵਰ ਕੀਤਾ ਗਿਆ। ਅਤੇ ਪਿਛਲੇ ਸਮਿਆਂ ਦੇ ਵਿੱਚ ਕਿੰਨਾ ਭਰੋਸਾ, ਕਿੰਨਾ ਇਕੱਠ ਹੁੰਦਾ ਸੀ ਲੋਕਾਂ ਦਾ। ਕੋਈ ਕਿਸੇ ਦਾ ਡੰਗਰ ਨਹੀਂ ਖੋਲ੍ਹ ਸਕਦਾ ਸੀ, ਕਿਉਂਕਿ ਬਾਹਰੇ ਪਸ਼ੂ ਬੱਝੇ ਹੁੰਦੇ ਸੀ। ਅਤੇ ਕਰਦਿਆਂ ਕਰਦਿਆਂ ਹਰ ਚੀਜ਼ ਅੰਦਰ, ਅੱਜ ਕੱਲ੍ਹ ਪਸ਼ੂ ਵੀ ਅੰਦਰੇ ਬੰਨ੍ਹਣੇ ਪੈਂਦੇ ਨੇ ਕਿ ਕਿਤੇ ਕੋਈ ਚੋਰੀ ਨਾ ਕਰਕੇ ਸਾਡੀ ਮੱਝ ਲੈ ਜਾਵੇ। ਤੁਸੀਂ ਦੱਸਿਓ, ਅੱਜ ਦਾ ਸਮਾਂ ਸਹੀ ਸੀ ਕਿ ਜਾਂ ਕਿ ਜਾਂ ਪਿਛਲਾ ਸਮਾਂ ਸਹੀ ਸੀ?